ਜਦੋਂ ਤੱਕ ਪ੍ਰਮਾਤਮਾ ਅਹ, ਉਦਮ ਬਖਸ਼ੇਗਾ, ਲੰਗਰ ਚੱਲਦਾ ਰਹਿਣਾ ਹੈ। ਸਵੇਰ ਦਾ ਚੱਲ ਰਿਹਾ ਆ ਤੇ ਜੋ ਸੰਗਤਾਂ ਦਾ ਪਿਆਰ ਆ, ਉਹ ਤੁਸੀਂ ਦੇਖ ਹੀ ਰਹੇ ਹੋ ਕਿ ਸਵੇਰ ਦੀਆਂ ਲਾਈਨਾਂ ਲੱਗੀਆਂ ਨੇ ਔਰ ਸਾਰੇ ਭਰਾ ਮੇਰੇ ਲੱਗੇ ਹੋਏ ਆ, ਸਾਥੀ ਲੱਗੇ ਹੋਏ ਆ। ਔਰ ਮੈਂ ਲੋਹੜੀ ਦੀਆਂ ਸਭ ਤੋਂ ਪਹਿਲਾਂ ਸਾਰੇ ਸ਼ਹਿਰ ਵਾਸੀਆਂ ਨੂੰ ਮੁਬਾਰਕਬਾਦ ਦਿੰਦਾ ਆ। ਔਰ ਅ, ਜੋ ਮੇਰੇ ਦਾਦਾ ਜੀ ਸਰਦਾਰ ਕਰਤਾਰ ਸਿੰਘ ਪਾਹੜਾ, ਜਿਨ੍ਹਾਂ ਨੇ ਸੇਵਾ ਦਾ ਸਾਨੂੰ ਜਿਹੜਾ ਰਸਤਾ ਦੱਸਿਆ, ਮੇਰੇ ਉਹਨਾਂ ਤੋਂ ਬਾਅਦ ਸਰਦਾਰ ਗੁਰਮੀਤ ਸਿੰਘ ਪਾਹੜਾ, ਤਾਇਆ ਜੀ, ਚਾਚਾ ਜੀ, ਸਾਰਾ ਪਰਿਵਾਰ ਲੋਕਾਂ ਦੀ ਸੇਵਾ ਕਰਦਾ ਰਿਹਾ ਤੇ ਅੱਗੇ ਸੇਵਾ ਕਰਨ ਦਾ ਮੌਕਾ ਮੈਨੂੰ ਮਿਲਿਆ, ਮੇਰੇ ਭਰਾਵਾਂ ਨੂੰ ਮਿਲਿਆ। ਔਰ ਅਸੀਂ ਵੀ ਜ਼ਮੀਨ ਨਾਲ ਜੁੜੇ ਹੋਏ ਬੰਦੇ ਆ। ਲੋਕ ਕਹਿ ਦਿੰਦੇ ਐਮਐਲਏ ਤੁਸੀਂ ਕਿਉਂ ਲੱਗੇ ਹੋ? ਮੈਂ ਇੱਕੋ ਗੱਲ ਸਾਰਿਆਂ ਨੂੰ ਇਹ ਗੱਲ ਕਹਾਂਗਾ, ਇਹ ਕਹਿਣੀ ਗੱਲ ਬੰਦ ਕਰੋ। ਜਿੱਦਾਂ ਦੇ ਤੁਸੀਂ ਉਦਾਂ ਦੇ ਐਮਐਲਏ ਆ, ਜਿੱਦਾਂ ਦੇ ਤੁਹਾਡੇ ਦੋ ਹੱਥ ਆ ਉਦਾਂ ਦੇ ਮੇਰੇ ਦੋ ਹੱਥ ਆ ਤੇ ਰੱਬ ਨੇ ਤੰਦਰੁਸਤ ਹੱਥ ਦਿੱਤੇ ਆ। ਜਿੰਨਾ ਚਿਰ ਇਹ ਚੱਲਦੇ ਰਹਿਣਗੇ ਓਨਾ ਚਿਰ ਅਸੀਂ ਤੰਦਰੁਸਤ ਆ ਤੇ ਜੇ ਹੈਂਡੀਕੈਪ ਹੋਣਾ ਫਿਰ ਬੰਦਾ ਚੰਗਾ ਭਲਾ ਵੀ ਹੈਂਡੀਕੈਪ ਹੋ ਜਾਂਦਾ। ਸੋ ਮੇਰੀ ਬੇਨਤੀ ਆ ਕਿ ਸਾਰੇ ਜਿਹੜੇ ਮੇਰੇ ਭਰਾ ਬਾਹਰ ਨੂੰ ਵੀ ਦੌੜਦੇ ਤੇ ਬੜੇ ਕੰਮ ਨੇ, ਜੇ ਤੇ ਅਸੀਂ ਇੱਥੇ ਸ਼ਰਮ ਨਾ ਖਾਈਏ, ਇੱਥੇ ਕੰਮ ਕਰੋ। ਮੈਂ ਕਿਉਂ ਕੰਮ ਕਰਦਾ? ਕਿ ਲੋਕਾਂ ਨੂੰ ਪਤਾ ਲੱਗੇ ਕਿ ਜਿਸ ਮਰਜ਼ੀ ਲੈਵਲ ਤੇ ਬੰਦਾ ਪਹੁੰਚ ਜੇ, ਕੰਮ ਹੱਥੀਂ ਕਰਨਾ ਚਾਹੀਦਾ। ਰੱਬ ਨੇ ਤੰਦਰੁਸਤੀ ਸਾਨੂੰ ਸਰੀਰ ਨੂੰ ਦਿੱਤੀ ਆ ਤੇ ਕੰਮ ਅਸੀਂ ਆਪ ਕਰੀਏ, ਕਿਸੇ ਤੇ ਨਿਰਭਰ ਨਾ ਹੋਏ। ਮੈਂ ਚਾਹੁੰਦਾ ਕਿ ਮੈਂ ਇੱਥੇ ਸੌ ਬੰਦਾ ਮਾਈਕ ਆਵਾਜ਼ ਮਾਰਦਾ ਕੰਮ ਕਰਾ ਸਕਦਾ ਸੀਗਾ, ਪਰ ਜਿਹੜਾ ਕੰਮ ਆਪ ਹੱਥੀਂ ਕਰਕੇ ਸੇਵਾ ਜਿਹੜਾ ਮਜ਼ਾ ਆਉਂਦਾ ਆ, ਉਹ ਕਿਸੇ ਕੋਲੋਂ ਕਰਾਉਣ ਦਾ ਕੰਮ ਦਾ ਮਜ਼ਾ ਨਹੀਂ ਆਉਂਦਾ। ਸੇਵਾ ਉਹੀ ਜਿਹੜੀ ਆਪਣੇ ਹੱਥੀਂ ਕਰ ਲਓ। ਜੇ ਮੈਂ ਯਾਤਰਾ 'ਚ, ਨਗਰ ਕੀਰਤਨ 'ਚ ਪੈਦਲ ਜਾਂਦਾ, ਉਹ ਸੇਵਾ ਮੇਰੀ ਆ। ਜੇ ਮੈਂ ਨੰਗੇ ਪੈਰੀਂ ਤੁਰਨਾ, ਸੇਵਾ ਮੈਨੂੰ ਲੱਗਣੀ। ਜੇ ਅੱਜ ਸੇਵਾ ਕਰ ਰਿਹਾ, ਉਹ ਮੈਨੂੰ ਲੱਗਣੀ ਹੈ। ਸੋ ਹਰ ਇੱਕ ਦਾ ਇਹ ਮੈਂ ਸਾਰਿਆਂ ਨੂੰ ਇਹੋ ਬਸ ਬੇਨਤੀ ਕਰਾਂਗਾ ਕਿ ਜੇ ਪ੍ਰਮਾਤਮਾ ਨੇ ਕੰਨ, ਅੱਖਾਂ, ਨੱਕ ਤੇ ਹੱਥ ਪੈਰ ਦਿੱਤੇ ਆ ਤੰਦਰੁਸਤ, ਤੇ ਇਹਦੇ 'ਚ ਕੰਮ 'ਤੇ ਯਕੀਨ ਰੱਖੀਏ ਕਿ ਆਪਣੇ ਹੱਥੀਂ ਕੰਮ ਕਰਨਾ ਸਿੱਖੀਏ। ਔਰ ਅੱਜ ਜੋ ਸੇਵਾ ਚੱਲ ਰਹੀ ਹੈ, ਸਾਰੇ ਮੇਰੇ ਸਾਥੀਆਂ ਦੇ ਨਾਲ ਲੱਗ ਕੇ ਅਸੀਂ ਸੇਵਾ ਕਰ ਰਹੇ ਹਾਂ। ਸਾਰਿਆਂ ਨੂੰ ਬੇਨਤੀ ਆ ਕਿ ਇੱਥੋਂ ਰੋਹ ਦਾ ਲੰਗਰ ਲੈ ਕੇ ਜਾਓ ਔਰ ਆਪਣੇ ਪਰਿਵਾਰ ਦੇ ਵਿੱਚ ਜਾ ਕੇ ਅੱਜ ਲੋਹੜੀ ਦਾ ਤਿਉਹਾਰ ਖੁਸ਼ੀਆਂ ਭਰਿਆ ਤੁਹਾਡਾ ਰਵੇ, ਤੰਦਰੁਸਤੀਆਂ ਪ੍ਰਮਾਤਮਾ ਤੁਹਾਨੂੰ ਦਵੇ। ਜਿਹੜਾ ਸੇਵਾ ਕਰਨ ਦਾ ਮੈਨੂੰ ਮੌਕਾ ਮਿਲਿਆ, ਇਸੇ ਤਰੀਕੇ ਨਾਲ ਇਹ ਪਿਆਰ ਸਾਡਾ ਬਣਿਆ ਰਵੇ। ਬਤੌਰ ਐਮਐਲਏ ਨਹੀਂ, ਬਤੌਰ ਬਰਿੰਦਰ ਕਿਸੇ ਜਿਹੜਾ ਮੇਰੇ ਹਮ ਉਮਰ ਆ, ਬਤੌਰ ਉਹਨਾਂ ਦਾ ਭਰਾ ਤੇ ਜਿਹੜੇ ਬਜ਼ੁਰਗ ਆ ਬਤੌਰ ਉਹਨਾਂ ਦਾ ਪੁੱਤਰ ਇਹ ਸੇਵਾ ਕਰਦਾ ਰਵਾਂ ਤੇ ਸੱਚੇ ਪਾਤਸ਼ਾਹ ਇਸੇ ਤਰ੍ਹਾਂ ਮਿਹਰ ਭਰਿਆ ਹੱਥ ਰੱਖੇ ਤੇ ਕਦੇ ਵੀ ਮੈਨੂੰ ਮਾਣ ਨਾ ਹੋਵੇ ਕਿ ਮੈਂ ਬੜੀ ਉੱਚੀ ਪਦਵੀਆਂ ਤੇ ਜਾ ਰਿਹਾ। ਮੈਨੂੰ ਪਹੁੰਚਾਉਣ ਵਾਲੇ ਮੇਰੇ ਲੋਕ, ਇਲਾਕੇ ਦੇ ਲੋਕ ਨੇ। ਕਦੀ ਜ਼ਿੰਦਗੀ 'ਚ ਕਿਸੇ ਦਾ ਨੁਕਸਾਨ ਕਾਰੋਬਾਰ ਦਾ ਨਹੀਂ ਕੀਤਾ, ਕਦੀ ਜ਼ਿੰਦਗੀ 'ਚ ਨਾ ਕਰਨਾ ਆ। ਪ੍ਰਮਾਤਮਾ ਸੱਚੇ ਪਾਤਸ਼ਾਹ ਸੁਮੱਤ ਬਖਸ਼ੇ ਸਾਰਿਆਂ ਨੂੰ ਤੇ ਜਿੰਨਾ ਸਮਾਂ ਜ਼ਿੰਦਗੀ ਦਾ ਪ੍ਰਮਾਤਮਾ ਨੇ ਦਿੱਤਾ, ਉਹ ਰਲ ਮਿਲ ਕੇ ਇਸੇ ਤਰੀਕੇ ਨਾਲ ਅਸੀਂ ਬਤੀਤ ਕਰਦੇ ਰਹੀਏ। ਇੱਕ ਵਾਰ ਫੇਰ ਲੋਹੜੀ ਦੀਆਂ ਸਾਰੇ ਹੀ ਗੁਰਦਾਸਪੁਰ ਵਾਸੀਆਂ ਨੂੰ ਤੇ ਸਮੁੱਚੇ ਪੰਜਾਬ ਦੇ ਲੋਕਾਂ ਨੂੰ ਬਹੁਤ ਬਹੁਤ ਵਧਾਈਆਂ। ਜੈ ਹਿੰਦ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਸਾਰਿਆਂ ਤੋਂ ਪਹਿਲਾਂ ਤੁਹਾਡੇ ਮਾਧਿਅਮ ਰਾਹੀਂ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਲੋਹੜੀ ਦੇ ਤਿਉਹਾਰ ਦੀਆਂ ਲੱਖ ਲੱਖ ਮੁਬਾਰਕਬਾਦ ਦਿੰਦਾ। ਅੱਜ ਪਾਹੜਾ ਚੈਰੀਟੇਬਲ ਟਰਸਟ ਵੱਲੋਂ ਅੱਜ ਅੱਜ ਲੋਹੜੀ ਦੇ ਤਿਉਹਾਰ ਤੇ ਇਹ ਉਪਰਾਲਾ ਕੀਤਾ ਗਿਆ। ਸੋ ਅੱਜ ਇਹ ਸਵੇਰੇ ਸਾਢੇ ਸੱਤ ਵਜੇ ਤੋਂ ਇਹ ਲੰਗਰ ਸਟਾਰਟ ਕੀਤਾ ਗਿਆ, ਦੇਰ ਸ਼ਾਮ ਤੱਕ ਚੱਲੇਗਾ। ਸੋ ਤੁਹਾਡੇ ਮਾਧਿਅਮ ਰਾਹੀਂ ਸਾਰਿਆਂ ਨੂੰ ਅਪੀਲ ਹੈ ਕਿ ਸ਼ਾਮ ਤੱਕ ਰੋਹ ਦਾ ਲੰਗਰ ਇੱਥੇ ਚੱਲਣਾ। ਕੋਈ ਵੀ ਸ਼ਹਿਰ ਵਾਸੀ ਜਿਹੜਾ ਵਾ ਉਹ ਆਪਣੇ ਬਰਤਨ ਲੈ ਕੇ ਇੱਥੋਂ ਰੋਹ ਲੈ ਕੇ ਜਾ ਸਕਦਾ ਖੀਰ ਵਾਸਤੇ ਜਾਂ ਇੱਥੇ ਪੀਣ ਵਾਸਤੇ ਇੱਥੋਂ ਖੜ ਸਕਦਾ। ਸੋ ਇੱਕ ਵਾਰੀ ਮੈਂ ਗੁਰੂ ਮਹਾਰਾਜ ਅੱਗੇ ਅਰਦਾਸ ਕਰਦਾ ਕਿ ਗੁਰਦਾਸਪੁਰ ਸ਼ਹਿਰ ਵਾਸੀਆਂ ਦੇ ਲੋਹੜੀ ਦਾ ਤਿਉਹਾਰ ਜਿਹੜਾ ਉਹ ਮਿਹਰ ਭਰਿਆ ਹੋਏ, ਸਾਰਿਆਂ ਘਰਾਂ ਵਿੱਚ ਖੁਸ਼ੀ ਖੁਸ਼ੀ ਦਾ ਤਿਉਹਾਰ ਹੈ।
ਪਹਿ- ਪਹਿਲਾਂ ਵੀ ਲੰਗਰ ਲਗਾਉਂਦੇ ਰਹੇ ਫਿਰ?
ਤੇ ਇਹ ਐਰਕਾ ਫਸਟ ਟਾਈਮ ਇਹ ਉਪਰਾਲਾ ਕੀਤਾ। ਅਗਲੀ ਵਾਰੀ ਕੋਸ਼ਿਸ਼ ਕਰਾਂਗੇ ਕਿ ਦੋ ਤਿੰਨ ਪੁਆਇੰਟਾਂ ਤੇ ਸ਼ਹਿਰ ਦੇ ਵਿੱਚ ਅਗਲੀ ਵਾਰੀ ਹੋਰ ਇਹਨੂੰ ਅੱਗੇ ਤਰੀਕੇ ਨਾਲ, ਵਧੀਆ ਤਰੀਕੇ ਨਾਲ ਕਰੀਏ।
ਸਰ, ਕਿਤੇ ਨਾ ਕਿਤੇ ਪੰਜਾਬੀ ਸੱਭਿਆਚਾਰ ਤੋਂ ਲੋਕੀ ਦੂਰ ਜਾ ਰਹੇ ਨੇ, ਕੀ ਕਾਰਨ?
ਦੇ ਰੋਹ ਜਾਣੀ ਹੁੰਦੀ ਆ। ਸੋ ਅਸੀਂ ਇਹ ਸੋਚਿਆ ਕਿ ਇਹ ਉਪਰਾਲਾ ਕਰੀਏ ਕਿਉਂਕਿ ਅਸੀਂ ਵੀ ਪੇਂਡੂ ਆ, ਕਿਸਾਨ ਆ। ਸੋ ਅੱਜ ਅਸੀਂ ਇਹ ਉਪਰਾਲਾ ਕੀਤਾ ਕਿ ਇੱਥੇ ਸ਼ਹਿਰ ਦੇ ਵਿੱਚ ਰੋਹ ਦਾ ਲੰਗਰ ਲਾਈਏ ਤਾਂ ਹਰ ਵਾਰੀ ਜਿਹੜਾ ਵਾ ਇਹਨੂੰ ਅਸੀਂ ਇਸ ਤਰ੍ਹਾਂ ਹੀ ਕੈਰੀ ਰੱਖਾਂ, ਕਿਉਂਕਿ ਅੱਜ ਬਹੁਤ ਵਧੀਆ ਰਿਸਪਾਂਸ ਮਿਲਿਆ। ਸਵੇਰ ਦਾ ਦੇਖ ਸਕਦੇ ਹੋ ਲਾਈਨਾਂ ਦੇ ਵਿੱਚ ਲੋਕ ਜਿਹੜੇ ਬੜੇ ਤਰੀਕੇ ਦੇ ਨਾਲ ਲਾਈਨਾਂ ਦੇ ਵਿੱਚ ਲੱਗ ਕੇ ਰੋਹ ਖੜ ਰਹੇ ਨੇ। ਸੋ ਅਗਲੀ ਵਾਰੀ ਜਿਹੜਾ ਵਾ ਕੋਸ਼ਿਸ਼ ਕਰਾਂਗੇ ਕਿ ਚਾਰ ਪੰਜ ਪੁਆਇੰਟ ਤੇ ਹੋਰ ਇਹਨੂੰ ਵੱਡੇ ਪੱਧਰ ਤੇ ਲਾਇਆ ਜਾਏ।
ਸਾਹਿਬ ਦਾ ਪਤੰਗ ਜਿਹਦੀ ਗੁੱਡੀ ਆ ਨਾ, ਹਮੇਸ਼ਾ ਚੜ੍ਹਦੀ ਰਹਿਣੀ ਆ।
ਹਾਂ
ਅਸੀਂ ਇਹ ਕਰਕੇ ਵੱਡਾ ਪਤੰਗ ਲੈ ਆਏ ਵੀ ਪਾਹੜਾ ਸਭ ਤੋਂ ਵੱਡਾ ਪਤੰਗ ਸਾਨੂੰ ਸਾਡੇ ਹਲਕੇ ਦੇ ਵਿੱਚ ਹੈ ਨਹੀਂਗਾ ਕੋਈ ਵੀ। ਠੀਕ ਹੈ।
ਹਾਂ,
ਕਿ- ਕਿੰਨੇ ਫੁੱਟ ਦਾ ਇਹ?
ਇਹ ਭਾਜੀ ਅੱਠ ਨੌਂ ਫੁੱਟ ਦਾ ਪਤੰਗ ਹੈਗਾ ਜੀ।
ਅੱਠ ਨੌਂ ਫੁੱਟ ਦਾ ਪਤੰਗ ਆ, ਮਤਲਬ ਕੱਦ ਦੇ ਹਿਸਾਬ ਨਾਲ ਪਤੰਗ ਲਿਆਂਦਾ ਆ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ।
ਹਾਂਜੀ,
ਕਿੱਦਾਂ ਸਲਾਹ ਬਣੀ ਪਤੰਗ ਲਿਆਉਣ ਦੀ?
ਵੇਖੋ ਜੀ, ਸਾਰੇ ਨੌਜਵਾਨ ਬੈਠੇ ਸੀਗੇ ਤੇ ਚਲੋ ਇਹ ਗੱਲ ਹੁੰਦੀ ਆ ਵੈਸੇ ਮਨ ਦੀ ਖੁਸ਼ੀ ਦੀ। ਸਾਰੇ ਨੌਜਵਾਨਾਂ ਦੇ ਮਨ 'ਚ ਵੀ ਯਾਰ ਲੋਹੜੀ ਦਾ ਤਿਉਹਾਰ ਆ, ਐਮਐਲਏ ਸਾਹਿਬ ਕੋਲ ਲੈ ਕੇ ਜਾਣਾ ਵਾ, ਚਲੋ ਕੁਛ ਨਾ ਕੁਛ ਸਾਰੀ ਚੀਜ਼ਾਂ ਲੈ ਕੇ ਜਾਂਦੇ ਆ, ਅਸੀਂ ਕੋਈ ਵੱਖਰੀ ਚੀਜ਼ ਲੈ ਕੇ ਜਾਣੀ ਆ। ਸਾਰੇ ਮੁੰਡਿਆਂ ਨੇ ਸਲਾਹ ਕੀਤੀ ਵੀ ਚਲੋ ਪਤੰਗ ਲੈ ਕੇ ਯਾਰ ਐਮਐਲਏ ਸਾਹਿਬ ਵਾਸਤੇ ਜਾਣਾ, ਤੇ ਲੈ ਕੇ ਵੀ ਉਹ ਜਾਣਾ ਸਾਰੇ ਗੁਰਦਾਸਪੁਰ 'ਚ ਜਿਹੜਾ ਸਭ ਤੋਂ ਵੱਡਾ ਪਤੰਗ ਵਾ।
ਅੱਜ ਲੱਡੂ ਵੀ ਵੰਡੇ ਜਾ ਰਹੇ ਆ ਜੀ।
ਬਿਲਕੁਲ ਜੀ, ਸਾਰੀ ਖੁਸ਼ੀ ਦਾ ਤਿਉਹਾਰ ਆ, ਸਾਰਿਆਂ ਨੂੰ ਮਤਲਬ ਲੋਹੜੀ ਦੇ ਤਿਉਹਾਰ ਦੀਆਂ ਬਹੁਤ ਬਹੁਤ ਖੁਸ਼ੀਆਂ ਮੁਬਾਰਕਾਂ ਸਾਰਿਆਂ ਦੀਆਂ। ਇਸ ਕਰਕੇ ਅਸੀਂ ਐਮਐਲਏ ਸਾਹਿਬ ਹੁਣਾਂ ਦੇ ਨਾਲ ਖੁਸ਼ੀਆਂ ਸਾਂਝੀਆਂ ਕਰਨ ਵਾਸਤੇ ਪਹੁੰਚੇ ਆ। ਤੇ ਨਹੀਂ ਜੀ, ਪੱਕਾ ਉੱਡੇਗਾ ਜੀ।
ਇਹ ਪਤੰਗ ਉਡਾਇਆ ਵੀ ਜਾਏਗਾ ਜੀ ਹੁਣ?
ਹਾਂਜੀ ਹਾਂਜੀ, ਐਮਐਲਏ ਸਾਹਿਬ ਉਡਾਉਣਗੇ ਇਹ ਸੇਵਾ।
ਐਮਐਲਏ ਸਾਹਿਬ ਡਾਣਗੇ? ਐਮਐਲਏ ਸਾਹਿਬ ਡਾਣਗੇ।
ਇਹ ਬੁਲੰਦੀਆਂ ਨੂੰ ਛੂਹੇਗਾ, ਬੁਲੰਦੀਆਂ ਨੂੰ ਛੂਹੇਗਾ ਇਹ।
ਹਾਂਜੀ, ਬੁਲੰਦੀਆਂ ਛੂਏਗਾ ਜੀ। ਇਹ ਪਤੰਗ ਜਿਹੜਾ ਸਾਡਾ ਪੂਰੇ ਪੰਜਾਬ 'ਚ ਫੈਲੇਗਾ ਜੀ। ਇਹ
ਕਿਵੇਂ ਦਾ ਲੱਗ ਰਿਹਾ ਫਿਰ ਅੱਜ ਆਏ ਹੋ, ਕਿਵੇਂ ਲੱਗਿਆ ਐਮਐਲਏ ਸਾਹਿਬ?
ਬਹੁਤ ਵਧੀਆ ਲੱਗਾ ਕਿ ਸਾਡੇ ਐਮਐਲਏ ਸਾਹਿਬ ਬਹੁਤ ਸੇਵਾ ਭਾਵਨਾ ਵਾਲੇ ਬੰਦੇ ਆ ਤੇ ਉਹ ਸਵੇਰ ਦੇ ਲੱਗੇ ਰੋਹ ਦੀ ਸੇਵਾ ਵੀ ਸਾਰੇ ਸ਼ਹਿਰ ਵਾਸਤੇ ਕਰ ਰਹੇ ਆ ਤੇ ਸਰ ਬਹੁਤ ਜ਼ਿਆਦਾ ਸਾਥ ਸੰਗਤਾਂ ਦਾ ਦਿੰਦੇ ਆ ਤੇ ਇਸੇ ਤਰ੍ਹਾਂ ਹੀ ਅਸੀਂ ਚਾਹੁੰਦੇ ਆ ਵੀ ਪਾਹੜਾ ਪਰਿਵਾਰ ਦਾ ਪਤੰਗ ਸਦਾ ਜਿਹੜਾ ਵਾ ਉੱਡਦਾ ਹੀ ਰਵੇ ਜੀ।
ਹੁਣ ਵੀ ਸੇਵਾ ਕਰ
ਪੱਤਰਕਾਰ ਵੀਰਾਂ ਨੂੰ ਬਹੁਤ-ਬਹੁਤ ਲੋਹੜੀ ਦੀਆਂ ਮੁਬਾਰਕਾਂ ਤੇ ਮਾਘੀ ਦੀਆਂ, ਜਿਹੜਾ ਇੱਥੇ ਪਹੁੰਚੇ ਨੇ ਸਾਡੇ ਇਸ ਪ੍ਰੋਗਰਾਮ 'ਚ। ਇਹ ਕਿਸੇ ਪਾਸੇ ਤੇ ਸਿਆਸਤ ਦੀਆਂ ਗੁੱਡੀਆਂ ਉੱਡ ਰਹੀਆਂ ਨੇ, ਪਰ ਇੱਧਰ ਪਿਆਰ ਭਾਵਨਾ ਤੇ ਰੋਹ ਦੀਆਂ ਤੇ ਨਾਲ ਵਧਾਈਆਂ ਦੀਆਂ ਗੁੱਡੀਆਂ ਉੱਡ ਰਹੀਆਂ ਨੇ। ਸੋ ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਆਪਣੇ ਐਮਐਲਏ ਸਾਹਿਬ ਦੇ, ਬਹੁਤ ਵਧੀਆ ਕੰਮ ਕਰਦੇ ਨੇ, ਬਹੁਤ ਵਧੀਆ ਕੰਮ ਸ਼ੁਰੂ ਤੋਂ ਕਰਦੇ ਆ ਰਹੇ ਨੇ ਤੇ ਸਾਡੀਆਂ ਜਿਹੜੀਆਂ ਇਹ ਗੁੱਡੀਆਂ ਨੇ ਹਮੇਸ਼ਾ ਚੜ੍ਹਦੀ ਕਲਾ 'ਚ ਹੀ ਰਹਿਣਗੀਆਂ।
ਇਹ ਦੋ ਹਜ਼ਾਰ ਸਤਾਈ ਚ ਵੀ ਸਾਡੀ ਗੁੱਡੀ ਤਾਂ ਜਾਣੀ ਆ ਤੇ ਅੱਗੇ ਉਸ ਤੋਂ ਵੀ ਅਹ, ਜਿਹੜੀ ਗੁੱਡੀ ਆ ਇਹ ਉੱਪਰ ਹੀ ਰਹਿਣੀ ਆ। ਸੋ ਮੈਂ ਇਹ ਅੱਠ ਨੌਂ ਫੁੱਟ ਦੀ ਪਤੰਗ ਆ ਜੀ, ਸਭ ਤੋਂ ਵੱਡੀ ਪਤੰਗ ਇੱਥੇ ਸਰਪੰਚ ਸਾਹਿਬ ਲੈ ਕੇ ਪਹੁੰਚੇ ਨੇ ਪਾਲਾ ਸਾਹਿਬ ਵਾਸਤੇ, ਤੇ ਉਹ ਆਪਣੇ ਕੰਮ 'ਚ ਲੋਕਾਂ ਦੀ ਸੇਵਾ 'ਚ ਬਿਜ਼ੀ ਨੇ ਇੱਧਰ। ਸੋ ਮੈਂ ਆਪਣੇ ਸ਼ਹਿਰ ਵਾਸੀਆਂ ਨੂੰ ਅਹ, ਪਾਲਾ ਪਰਿਵਾਰ ਵੱਲੋਂ ਤੇ ਆਪਣੇ ਵੱਲੋਂ ਲੋਹੜੀ ਦੇ ਮਾਘੀ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦਾ। ਸਭ ਨੂੰ ਲੋਹੜੀ ਦੀਆਂ ਬਹੁਤ ਬਹੁਤ ਵਧਾਈਆਂ ਜੀ, ਤੇ ਸਭ ਨੂੰ ਬੇਨਤੀ ਹੈ ਕਿ ਆਓ, ਜਿਹੜਾ ਰੋਹ ਦਾ ਲੰਗਰ ਲੱਗਾ ਹੋਇਆ ਉਹ ਲੈ ਕੇ ਜਾਓ ਤੇ ਘਰਾਂ 'ਚ ਖੀਰ ਬਣਾਓ ਤੇ ਨਾਲੇ ਆਪਣੇ ਪਰਿਵਾਰ 'ਚ ਬੈਠੋ ਤੇ ਲੋਹੜੀ ਦੇ ਆਨੰਦ ਮਾਣੋ। ਸੋ ਸਾਰਿਆਂ ਨੂੰ ਬਹੁਤ ਬਹੁਤ ਲੋਹੜੀ ਦੀਆਂ ਮੁਬਾਰਕਾਂ ਜੀ।